ਨਵ ਨਵੂ ਨੇ ਪਾਪੇ ਨੂੰ ਕਿੱਦਾਂ ਮਿਲਣਾ? ਸਤਿ ਸ਼੍ਰੀ ਅਕਾਲ ਪਾਪਾ ਜੀ ਕਹਿ। ਆਹ ਉਹ ਉਧਰ ਵੀਡੀਓ ਨਹੀਂ ਸੀ ਬਣੀ, ਅੱਜ ਬਣਾ ਲਈ ਹਨਾ। ਹਾਂ,
ਧੱਕਾ ਨਹੀਂ ਸਵੇਰ ਦਾ।
ਪਾਪੇ ਦਾ ਨਾਂ ਕੀ? ਚੱਲ ਨਾਂ ਦੱਸ ਦੇ ਪਾਪੇ ਦਾ ਲਾਗੇ ਜਾ ਕੇ।
ਇਦਾਂ ਬੁਲਾ ਖਾ ਮੈਨੂੰ ਜਿੱਦਾਂ ਬੁਲਾਈ ਦਾ ਹੁੰਦਾ। ਨਹੀਂ, ਤੂੰ ਏਦਾਂ ਕਹਿ, ਉਧਰ ਨਾ ਸਿਆ, ਏਦਾਂ ਕਹਿ, ਏਦਾਂ ਨਹੀਂ ਕਹਿਣਾ।
ਹਾਂ ਚੱਲ, ਪਾਪੇ ਜਿੱਡਾ ਹੋ ਗਿਆ, ਹੋਰ ਦੋ ਸਾਲਾਂ ਨੂੰ ਪਾਪੇ ਜਿੱਡਾ ਹੋ ਜਾਣਾ ਹੈਨਾ।
ਹਾਂਜੀ।
ਕਿੰਨੀਆਂ ਇਲਤਾਂ ਕਰਦਾ। ਸਾਰੇ ਕਮਰਿਆਂ 'ਚ ਪਾਪੇ ਨੇ ਲੱਭਿਆ ਪਹਿਲਾਂ ਇਹਨੇ।
ਹਾਂਜੀ।
ਅੱਛਾ, ਅੱਛਾ, ਮੈਂ ਹੁਣੇ ਨਿਕਲਿਆ, ਮੈਂ ਵੀ ਪਤਾ ਮੈਂ ਉਹ ਕੁੰਡਾ ਜਿੱਦਾਂ ਤਦੇ ਨਹੀਂ ਲਾਇਆ।
ਅਸੀਂ ਇੱਧਰ ਦੀ ਆਏ ਆ। ਹਾਂਜੀ,
ਉਹਨੇ ਜਿਹੜੇ ਕਹਿੰਦਾ ਕਹਿੰਦਾ ਹੁਣ ਲੋ ਏਦਾਂ ਨਾ ਕਰੀ।
ਚੜ ਜਾ, ਚੜ ਜਾ। ਕੋਠੇ ਤੇ ਜਾਣਾ?
ਦੇਖਿਆ।
ਜਾਣਾ ਕੋਠੇ ਤੇ? ਚੱਲ ਚੜ, ਆ ਗਈ ਮੈਂ ਵੀ। ਨਵਰਾਜ ਮੇਰੇ ਮੋਹਰੇ ਮੋਹਰੇ ਤੇ ਮੰਮਾ ਨਵਰਾਜ ਦੇ ਪਿੱਛੇ ਪਿੱਛੇ, ਹਨਾ ਨਵੇ? ਹਾਂ, ਬਿੱਲੀ ਡਿੱਗ ਗਈ ਸੀ ਇੱਥੇ। ਨਵਰਾਜ ਕੋਠੇ ਤੇ ਆ ਚੜਿਆ। ਪਿੰਡ ਦਾ ਵਿਊ। ਨਵਰਾਜ ਦੇ ਪਿੰਡ ਦਾ ਨਾਂ ਗੈਸ ਕਰੋ ਹਨਾ।
Or you can subscribe.
ਹੈਂ?
Or you can subscribe. That's an instant way.
Subscribe ਵੀ ਕਰ ਲਓ ਭਾਈ।
Yeah, that's an instant way to get my pin mom.
ਅੱਛਾ,
There's the cat was from
ਬਿੱਲੀ ਕਿੱਥੇ ਚਲ ਗਈ? ਆਹੋ, ਓਕੇ। ਜਾਣਾ ਥੱਲੇ? ਚੱਲ ਚੱਲ, ਉਤਰੋ ਉਤਰੋ ਥੱਲੇ। ਆਹੋ, ਹਾਂ, ਖੰਘ ਲੱਗ ਗਈ ਆ। ਦਾਦੇ ਪੋਤੇ ਦਾ ਮਿਲਾਪ ਹੋ ਗਿਆ।
ਕੰਮ ਹੋ ਗਈ।
ਹੈਂ, ਕਿੰਨੇ ਸਾਲਾਂ ਬਾਅਦ ਆਇਆ ਦੱਸ ਦੇ ਕਿ ਫੋਰ ਇਅਰਸ।
Four years.
ਹਾਂ, ਪਾਪਾ ਉਦੋਂ ਤੂੰ ਨਿੱਕਾ ਜਿਹਾ ਸੀ ਜਦੋਂ ਆਪਾਂ ਪਹਿਲਾਂ ਆਏ ਸੀ।
Yeah,
ਉਦੋਂ ਦਾ ਚੇਤਾ ਨਹੀਂ ਹੋਣਾ।
ਫੋਟੋ ਹੈਗੀ ਮੇਰੇ ਫੋਨ 'ਚ ਨਿੱਕੇ ਹੁੰਦੇ ਦੀ, ਉਹ ਉੱਥੇ ਬਾਹਰ ਖਿੱਚੀ ਹੋਈ।
How many years?
ਹਾਂ,
How old I was?
two two and half years ਦਾ ਸੀ। ਹੁਣ ਤੂੰ ਸਿਕਸ ਦਾ ਆ, ਸੈਵਨਥ ਦਾ ਹੋ ਜਾਣਾ।
Six and a half.
ਹਾਂ
Now I'm six and a half.
ਹਾਂ, ਸਾਢੇ ਛੇ ਸਾਲ ਦਾ।
Six. I mean, I'm, I'm six half.
ਹਾਂ, ਆਹੋ, ਤੇ ਗੱਲ ਕਰਿਆ ਕਰਨੀ ਪਾਪੇ ਨਾਲ ਤੇ।
ਅੱਗੇ ਅੱਗੇ ਕਈ ਵਾਰੀ ਬੋਲਦਾ ਨਹੀਂ ਹੁੰਦਾ, ਕਈ ਵਾਰ।
ਹੁਣ ਇਹਨੂੰ ਪਤਾ ਲੱਗ ਗਿਆ ਪਾਪਾ ਜੀ ਆ ਹਨਾ। ਦਾਦੇ ਪੋਤੇ ਦਾ ਮਿਲਾਪ ਦੇਖ ਲਓ, ਜੱਫੀ ਪਾ ਲਈ ਪਾਪੇ ਨੂੰ। ਕੌਣ ਆ ਇਹ?
I'm Papa G.
ਤੇਰਾ ਕੀ ਲੱਗਦਾ?
ਦਾਦਾ ਜੀ। ਪਾਪਾ ਦਾ ਪਾਪਾ ਦਾਦਾ ਹੁੰਦਾ ਤੇ ਮੰਮੀ ਦਾ ਪਾਪਾ ਨਾਨਾ ਹੁੰਦਾ ਪੁੱਤ।
ਹਾਂ ਹਾਂ ਹਾਂ
ਇਹ ਇਹ ਹਾਂ, ਇਹ ਤੇਰਾ ਦਾਦਾ ਆ, ਇਹ ਤੇਰਾ ਪਿੰਡ ਆ, ਤੇਰਾ ਘਰ ਆ।
ਆ ਤੇਰਾ ਘਰ ਆ।
ਆ ਵਾ ਆਪਣਾ ਘਰ। ਹਾਂ, ਨਾਂ ਨਹੀਂ ਦੱਸਣਾ ਪਰ ਕਿਸੇ ਨੂੰ।
ਹੂੰ। ਨਾ ਦੱਸਿਆ ਕਰਨਾ।
ਹਾਂ, ਗੈਸ ਕਰਨਗੇ ਆਪੇ ਨਵਰਾਜ ਦੇ ਪਿੰਡ ਦਾ ਨਾਂ।
ਹੂੰ।
ਠੀਕ ਆ, ਕਹਿ ਸਾਰਿਆਂ ਨੂੰ ਕਿ ਗੈਸ ਕਰ ਲਓ। ਹੂੰ, ਪਿੰਡ ਦਾ ਨਾਂ ਦੱਸੋ, ਦੱਸ ਦੇ।
ਮੰਡੇਰ ਦੋਨਾ, ਮੰਡੇਰ ਹੀ ਕਹਿ ਦਿਆ ਕਰ।
ਆਹੋ, ਹਾਂ, ਆਪਣਾ ਆਪਣਾ ਪਿੰਡ ਆ ਇਹ,
ਹਾਂ, ਇਹ ਨਹੀਂ ਕਹਿ ਹੁੰਦਾ ਜੀ।
ਆਪਣਾ ਪਿੰਡ।
ਇਹ ਤਾਂ ਨਹੀਂ ਕਹਿ ਹੁੰਦਾ, ਆਪਣਾ ਪਿੰਡ ਹੁਣ ਕਿਹਦਾ ਉੱਤੇ ਇਟਲੀ ਆ ਹਨਾ।
ਹਾਂ, ਆਹੋ। ਇਹ
Madonna Zona?
ਮੰਡੇਰ ਦੋਨਾ ਤੇਰਾ ਨਾਂ Navraj Singh ਨਾ ਕਿ ਨਵਰਾਜ ਮਿਲੇਗਾ।
Russian Monday.
ਹੂੰ।
ਹੂੰ, ਇਹ ਖੋਤਾ ਮੁੰਡਾ ਕਿ ਬੀਬਾ ਮੁੰਡਾ? ਹੂੰ
ਇਹ ਬੈਸਟ ਐਟ ਆਲ ਫਿਰ ਦਾ ਬੈਸਟ ਐਟ ਆਲ ਇੰਗਲਿਸ਼ ਇੰਗਲਿਸ਼ ਮੇਂ ਇਦਾਂ ਹੀ ਹੈ ਨਾ,
ਹੂੰ, ਆਹੋ।
ਬੈਸਟ ਐਟ।
ਲੈ, ਪਾਪੇ ਦੀ ਦਾੜੀ ਵਾਹੁੰਦੇ ਹੁੰਦੇ ਸੀ ਸਾਰੇ ਨਿਆਣੇ, ਸਿਰ ਵਾਹੁੰਦੇ ਹੁੰਦੇ ਸੀ ਨਿਆਣਿਆਂ ਸਾਰਿਆਂ ਨੇ ਕੰਘੀ ਲੈ ਕੇ ਪਾਪੇ ਦੀ ਦਾੜੀ ਵਾਹੁਣੀ, ਫਿਰ ਪਾਪੇ ਦਾ ਸਿਰ ਵਾਹੁਣਾ।
ਸਾਰੇ ਯਾਰ ਇਹ ਹੂੰ।
ਤੇਰੇ ਕਜ਼ਨਸ ਵਾਲ ਵਾਹੁੰਦੇ ਹੁੰਦੇ ਸੀ ਪਾਪੇ ਦੇ, ਜੋ ਰਾਤ ਨੂੰ ਇੱਥੇ ਵਿਹੜੇ 'ਚ ਸਾਰਿਆਂ ਨੇ ਸੌਣਾ, ਕਹਿਣਾ ਪਾਪੇ ਦਾ ਸਿਰ ਵਾਹੁਣਾ।
ਕਈਆਂ ਨੇ ਕਹਿਣਾ ਰਾਤ ਨੂੰ ਕੰਘੀ ਨਹੀਂ ਫੇਰਨੀ।
ਆਹੋ, ਮੰਮੀ ਕਹਿਣਾ ਪੱਟ ਸੁੱਟੋ ਜਿਹੜੇ ਚਾਰ ਵਾਲ ਹੈਗੇ ਪਾਪੇ ਦੇ।
ਹਾਂ
ਇੱਥੇ ਬੜੇ ਜਾਣੇ ਹੁੰਦੇ ਸੀ, ਕਿੰਨੀ ਵੱਡੀ ਫੈਮਿਲੀ ਸੀ।
ਹਾਂ, ਅਸੀਂ ਵਿਹੜੇ 'ਚ ਮੰਜੇ ਲਈਏ।
ਉਹੀ,
ਚਲੋ
ਹਾਂ, ਥਾਂ ਥਾਈਂ ਹੋ ਗਏ ਸਾਰੇ, ਖਿੱਲਰ ਪੁੱਲਰ ਗਏ।
ਇਹ ਸਹੀ ਆ ਹੁਣ।
ਹਾਂ, ਕਿੱਥੇ ਜਾਣਾ? ਬਿੱਲੀ ਨਹੀਂ ਹੈਗੀ ਪੁੱਤ।
ਬਿੱਲੀ ਉਹ ਉਹ ਹੁਣ ਆਉਣ ਆਉਣ ਵਾਲੀ ਹੈ ਜਰਾ, ਸ਼ਾਮਾਂ ਜੀਆਂ ਨੂੰ ਆਉਂਦੀ ਹੁੰਦੀ ਆ।
ਆਹੋ।
ਉਹਨੂੰ ਵੀ ਪਤਾ ਰੋਟੀ ਦਾ ਟਾਈਮ ਆ।
ਆਹੋ, ਰੋਟੀ ਖਾਣੀ ਆਉਣਾ ਉਹਨੇ। ਅਰੇ ਨਵੂ ਰੋਟੀ ਪਾਉਂਦਾ ਬਿੱਲੀ ਨੂੰ। ਉਹ ਪਾ ਨੇ ਪਾਤੀ, ਤੂੰ ਵੀ ਪਾ ਦੇ।
ਅੱਛਾ, ਚੱਲ ਕੋਈ ਰਹਿਣ ਦੇ, ਅੱਜ ਨਹੀਂ ਲਿਆ, ਅੱਜ ਨਹੀਂ ਲਿਆ।
ਉਹ ਉੱਥੇ ਰੱਖ ਦੇ ਪੌੜੀ ਤੇ।
ਇਹ ਤਾਂ ਤਾਂ ਉੱਤੇ ਉੱਤੇ ਛੱਡ, ਉੱਤੇ ਛੱਡ ਦੇ ਤਾਂ।
ਬਿ- ਬਿੱਲੀ ਨੂੰ ਖਾਣਾ ਖਵਾਉਣ ਲੱਗਾ ਨਵਰਾਜ। ਭੱਜ ਗਈ ਬਿੱਲੀ, ਮਾਣੋ ਭੱਜ ਗਈ। ਹਾਂ, ਕਿੱਥੇ ਚਲ ਗਈ ਆ?
ਹਾਂ, ਉੱਪਰ ਚੱਲ ਗਿਆ ਉਹ ਵੇਖੀ।
ਆ ਵੇ ਬੈਠੀ ਆ ਉਹ ਖੁੰਝੇ ਤੇ।
ਉਹ ਵੇਖੀ, ਉਹਨੂੰ ਆ ਜਾਣਾ।
ਜਾ ਪਾਇਆ।
ਆ ਗਈ ਨੀ, ਉਹ ਆ ਗਿਆ, ਉਹ ਆ ਗਿਆ।
Nika.
ਨਿੱਕੀ, ਹਾਂ, ਨਵਰਾਜ ਜਿੱਡੀ ਨਿੱਕੀ ਦੀ ਬਿੱਲੀ, Baby ਬਿੱਲੀ।
A baby, a baby.
ਹਾਂ, Baby ਨਹੀਂ ਗੀ, ਵੱਡੀ ਆ।
No. No, five years old. Yeah.
ਮੈਨੂੰ ਨਹੀਂ ਪਤਾ ਕਿੰਨੇ ਇਅਰਸ ਦੀ ਆ।
Five years old, because
ਆਹੋ, ਇਹ ਰੋਜ਼ ਆਉਂਦੀ ਪੁੱਤ, ਰੋਟੀ ਖਾਂਦੀ ਆ।
ਰੋਜ਼ ਰੋ- ਦੋ ਤਿੰਨ ਟਾਈਮ।
ਹਾਂਜੀ।
ਜਦੋਂ ਜਦੋਂ ਰੋਟੀ ਮਿਲਣੀ ਨਾ, ਇਹਨੇ ਆਉਣਾ ਹੀ ਆਉਣਾ।
ਉਹਨੂੰ ਕ- ਦਾਣਾ।
ਆ ਆ ਏਦਾਂ ਹੀ।
ਉੱਥੇ ਚੱਲ ਜਾ, ਪੌੜੀ ਲਾਗੇ, ਪੌੜੀ ਲਾਗੇ ਚੱਲ ਜਾ।
ਆ ਲੈ
ਡਰਦਾ ਇਹ।
ਆ ਲੈ ਆ ਲੈ ਫੜ, ਆ ਲੈ ਫੜ। ਮੈਂ ਵੀ ਕਰਦਾ ਦੇ।
ਸਾਹ ਛੱਡ।
ਪਾਰੇ ਪਾਰੇ ਪਾਰੇ, ਰੋ- ਉਹ ਭੱਜ ਗਈ, ਡਰ ਗਈ, ਡਰ ਗਈ,
ਚੱਲ।
ਡਰ ਗਈ, ਡਰ ਗਈ ਬਿੱਲੀ।
ਆ ਆ ਆ ਆ ਆ ਲੈ ਲੈ।